Preview.
Modi ਦੀ ਬੇਈਮਾਨ ਸਰਕਾਰ ਮੁਰਦਾਬਾਦ।
ਭਾਰਤ ਵਿੱਚ ਜ਼ੁਲਮ ਹੋਣ ਡਿਆ ਕਿਉਂਕਿ ਜਦੋਂ ਦੀ ਇਹ ਮੋਦੀ ਸਰਕਾਰ ਆਈ ਆ, ਪੂਰੇ ਲਗਭਗ ਇਹਨੂੰ 10 ਸਾਲ ਹੋ ਜੇ ਲੱਗੇ ਆ।
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਜਿਸ ਤਰ੍ਹਾਂ ਕਿ ਅੱਜ ਕਿਸਾਨਾਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸੇ ਤਹਿਤ ਅੱਜ ਕਿਸਾਨਾਂ ਵੱਲੋਂ ਸ਼ਹਿਰ ਕਾਦੀਆਂ ਵਿੱਚ ਦੁਕਾਨਾਂ ਬੰਦ ਰੱਖਣ ਦੀ ਅਨਾਉਂਸਮੈਂਟ ਕੀਤੀ ਗਈ।
ਤੇ ਇਹਨਾਂ 10 ਸਾਲਾਂ ਵਿੱਚ ਇਹਨਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਤੇ ਦੁਕਾਨਦਾਰਾਂ ਤੇ ਜਿੰਨੇ ਵੀ ਛੋਟੇ ਇਹ ਦੁਕਾਨਦਾਰੀ, ਭਾਵੇਂ ਉਹ ਮਜ਼ਦੂਰੀ, ਭਾਵੇਂ ਉਹ ਕਿਸਾਨ ਹੀ, ਸਾਰਿਆਂ ਤੇ ਜ਼ੁਲਮ ਕੀਤਾ।
ਪਰ ਬਾਵਜੂਦ ਇਸ ਦੇ ਕਈ ਦੁਕਾਨਾਂ ਅਤੇ ਰੇਹੜੀਆਂ ਲੋਕਾਂ ਵੱਲੋਂ ਖੋਲ੍ਹੀਆਂ ਗਈਆਂ। ਪੁੱਛਣ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡਾ ਸਮਾਨ ਖਰਾਬ ਹੋ ਰਿਹਾ ਸੀ ਤੇ ਜਿਸ ਕਾਰਨ ਸਾਨੂੰ ਸਮਾਨ ਵੇਚਣਾ ਪੈ ਰਿਹਾ ਹੈ, ਪਰ ਅਸੀਂ ਕਿਸਾਨਾਂ ਦੇ ਨਾਲ ਹਾਂ। ਉਹਨਾਂ ਵੱਲੋਂ ਮੋਦੀ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਜਲਦ ਪੂਰਾ ਕੀਤਾ ਜਾਵੇ।
ਨਾਲ ਇਹ ਮੋਰਚਾ ਚੁੱਕਿਆ ਗਿਆ ਵਾ ਤੇ ਉਹ ਮੋਰਚੇ ਤੋਂ ਸਰਕਾਰ ਭੱਜੀ ਆ, ਅਸੀਂ ਨਹੀਂ ਭੱਜੇ।
ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਉਹ ਜਿਹੜੇ ਤਿੰਨ ਕਾਨੂੰਨ ਉਹ ਤਾਂ ਵਾਪਸੀ ਆ। ਹੁਣ ਉਹਨਾਂ ਦੇ ਨਾਲ ਜਿਹੜੀਆਂ ਸਾਡੀਆਂ ਰਹਿੰਦੀਆਂ ਸ਼ਰਤਾਂ ਸੀ, ਉਹਨਾਂ ਤੋਂ ਸਰਕਾਰ ਜਿਹੜੀ ਉਹ ਥੋੜ੍ਹੀ ਜਿਹੀ ਪਛਾਣ ਗਈ ਆ, ਉਹ ਵੀ ਹੁਣ ਇਹਨਾਂ ਨੂੰ ਮੰਨਣੀਆਂ ਪੈਣੀਆਂ।
ਜਿਹੜੇ ਧਰਨਾ ਲਾਉਣ ਜਾ ਰਹੇ ਸੀ ਦਿੱਲੀ, ਉਹਨਾਂ ਦੇ ਨਾਲ ਬਹੁਤ ਹੀ ਘਟੀਆ ਜਿਹੜੀ ਆ ਨਿੰਦਣਯੋਗ ਘਟਨਾ ਜਿਹੜੀ ਮੋਦੀ ਸਰਕਾਰ ਵੱਲੋਂ ਕੀਤੀ ਗਈ ਆ, ਬਹੁਤ ਨਿੰਦਣਯੋਗ ਆ, ਕਿਉਂਕਿ ਸਾਡਾ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਪਹਿਲਾ ਕਿਸਾਨ ਉੱਥੇ ਸ਼ਹੀਦ ਹੋ ਗਿਆ।
ਮੋਦੀ ਦੀ ਬੇਈਮਾਨ ਸਰਕਾਰ ਮੁਰਦਾਬਾਦ।
ਜੀ, ਸਾਡੇ ਨਾਲ ਮੋਦੀ ਨੇ ਵਾਅਦੇ ਕਰਕੇ ਸਾਰੇ ਤੇ ਖੁਦ ਮੁੱਕਰ ਗਿਆ ਤੇ ਉਹਦੇ ਮੁੱਕਰਨ ਦੇ ਵਿੱਚ ਇਹਨੂੰ ਕਈ ਵਾਰੀ ਅਪੀਲ ਕਰ ਚੁੱਕੇ ਆ।
Chardikla Punjab News ਤੇ ਇਸ ਵੇਲੇ ਦੀ ਖਬਰ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ। ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦੇ ਸੱਦੇ ਦੇ ਮੱਦੇਨਜ਼ਰ ਹਲਕਾ ਸ਼੍ਰੀ ਹਰਗੋਬਿੰਦਪੁਰ ਵਿੱਚ ਬੰਦ ਨੂੰ ਪੂਰਾ ਹੁੰਗਾਰਾ ਮਿਲਿਆ। ਉੱਥੇ ਹੀ ਪ੍ਰਦਰਸ਼ਨ ਕਰਦੇ ਹੋਏ ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਰਾਜੂ, ਜਨਰਲ ਸਕੱਤਰ ਗੁਰਪ੍ਰੀਤ ਸਿੰਘ ਅਤੇ ਅਵਤਾਰ ਸਿੰਘ ਸੰਧੂ ਨੇ ਕਿਹਾ ਕਿ ਮੋਦੀ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਹੈ, ਇਸ ਵੱਲੋਂ ਕਿਸਾਨਾਂ, ਵਪਾਰੀਆਂ, ਮਜ਼ਦੂਰਾਂ ਸਭ ਦੇ ਨਾਲ ਧੱਕਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਸਾਡੀਆਂ ਮੰਗਾਂ ਹਨ, ਮੋਦੀ ਸਰਕਾਰ ਨੂੰ ਮੰਨਣੀਆਂ ਹੀ ਪੈਣਗੀਆਂ। ਹੋਰ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਸ਼੍ਰੀ ਹਰਗੋਬਿੰਦਪੁਰ ਤੋਂ ਬਚਿੱਤਰ ਸਿੰਘ ਅਤੇ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਂ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਮੈਂ ਪੰਜਾਬ ਦਾ। ਵੇਖੋ, ਇਹ ਸੰਯੁਕਤ ਮੋਰਚੇ ਵੱਲੋਂ ਨਾ ਸਾਡੀ ਪਹਿਲਾਂ ਹੀ ਕਾਲ ਹੀ ਹੈ। ਜਿਹੜੇ ਸਾਡੀਆਂ ਮੰਗਾਂ ਜਿੱਦਾਂ MSP ਤੇ ਕਾਨੂੰਨ ਗਰੰਟੀ, ਜਿਹੜੇ ਸਾਡੇ ਨਜਾਇਜ਼ ਬੰਦੇ ਜਿਹੜੇ ਜੇਲ੍ਹਾਂ 'ਚ ਧੱਕੇ ਆ, ਇੱਥੇ ਆਪਣੇ ਲਖੀਮਪੁਰ ਖੀਰੀ 'ਚ, ਜਿਹੜੀਆਂ ਕੋਈ ਵੀ ਵਧੀਕੀਆਂ ਜਿਹੜੀਆਂ ਕਿਸਾਨਾਂ ਤੇ, ਉਹਨਾਂ ਸਾਰਿਆਂ ਦੇ ਸੰਬੰਧਾਂ ਦੇ ਵਿੱਚ ਇਹ ਜਿਹੜੀ ਸਾਡੀ ਨਾ ਸੰਯੁਕਤ ਮੋਰਚੇ ਦੀ ਕਾਲ ਸੀ ਪੂਰੇ ਭਾਰਤ ਬੰਦ ਦੀ ਅੱਜ ਵੀ ਭਾਰਤ ਵਿੱਚ ਜ਼ੁਲਮ ਹੋਣ ਡਿਆ, ਕਿਉਂਕਿ ਜਦੋਂ ਦੀ ਇਹ ਮੋਦੀ ਸਰਕਾਰ ਆਈ ਆ, ਪੂਰੇ ਲਗਭਗ ਇਹਨੂੰ 10 ਸਾਲ ਹੋ ਜੇ ਲੱਗੇ ਆ, ਥੋੜ੍ਹੇ ਇਹਦੇ ਰਹਿ ਗਏ ਬਾਕੀ ਕੋਈ ਮਹੀਨੇ ਇੱਕ ਦੋ ਹੀ। ਤੇ ਇਹਨਾਂ 10 ਸਾਲਾਂ ਵਿੱਚ ਇਹਨਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਤੇ ਦੁਕਾਨਦਾਰਾਂ ਤੇ ਜਿੰਨੇ ਵੀ ਛੋਟੇ ਇਹ ਦੁਕਾਨਦਾਰੀ, ਭਾਵੇਂ ਉਹ ਮਜ਼ਦੂਰ ਹੀ, ਭਾਵੇਂ ਉਹ ਕਿਸਾਨ ਹੀ, ਸਾਰਿਆਂ ਤੇ ਜ਼ੁਲਮ ਕੀਤਾ।
ਇਹ ਚਾਹੁੰਦੇ ਆ ਵੀ ਸਾਰਾ ਕੁਝ ਜਿਹੜਾ ਦੇਸ਼ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਵੇ। ਜਿੱਦਾਂ ਇਹਨਾਂ ਨੇ ਰੇਲਾਂ ਦੇ ਜਿਹੜੇ ਆ ਸਟੇਸ਼ਨ ਉਹ ਵੇਚਤੇ ਆ, ਬੜਾ ਕੁਛ ਇਹਨਾਂ ਨੇ ਜਿਹੜਾ ਸਾਰਾ ਕੁਝ ਵੱਡਿਆਂ ਕਾਰਪੋਰੇਟਾਂ ਘਰਾਣਿਆਂ ਨੂੰ ਜਿਹੜਾ ਵੇਚਤਾ। ਇਹ ਚਾਹੁੰਦੇ ਆ ਜੀ ਜਿਹੜੀ ਖੇਤੀ ਆ, ਇਹ ਜਿਹੜੀ ਆ ਇਹ ਵੱਡੇ ਕਾਰਪੋਰੇਟ ਘਰਾਣੇ ਕਰਨ ਤੇ ਕਿਸਾਨਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ ਇੰਨਾ ਤੰਗ ਕਰ ਦਈਏ ਕਿ ਆਪੇ ਹੀ ਮੈਦਾਨ ਛੱਡ ਜਾਣ ਤੇ ਅਸੀਂ ਜਿਹੜਾ ਇਹ ਸਾਰਾ ਕੁਝ ਦੇ ਦਈਏ। ਉਹਦੇ ਸੰਬੰਧ ਵਿੱਚ ਇਹ ਅੱਜ ਰੋਸ ਸੀ। ਉਸ ਤੋਂ ਬਾਅਦ 'ਚ ਜਿਹੜੀ ਸਾਡੇ ਸਾਥੀਆਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਕੀਤਾ 13 ਤਰੀਕ ਨੂੰ, ਉਹਨਾਂ ਤੇ ਤਸ਼ੱਦਦ ਕੀਤਾ ਇਹਨਾਂ ਨੇ ਬਹੁਤ ਤਗੜਾ, ਕਿਉਂਕਿ ਜਿਹੜੀ ਕੋਈ ਵੀ ਆ ਸਾਡੀ ਜਿਹੜੀ ਆਵਾਜ਼ ਆ ਨਾ, ਸਰਕਾਰ ਜਦੋਂ ਸਾਡੀ ਨਹੀਂ ਸੁਣਦੀ ਤੇ ਸਾਡੇ ਕੋਲ ਇੱਕੋ ਤਰੀਕਾ, ਸਾਡਾ ਜਮਹੂਰੀ ਹੱਕ ਆ ਵੀ ਅਸੀਂ ਆਪਣਾ ਰੋਸ ਮੁਜ਼ਾਹਰਾ ਕਿਤੇ ਵੀ ਕਰ ਸਕਦੇ ਹਾਂ, ਭਾਵੇਂ ਉਹ ਦਿੱਲੀ ਹੋਵੇ, ਭਾਵੇਂ ਉਹ ਚੰਡੀਗੜ੍ਹ ਹੋਵੇ ਤੇ ਭਾਵੇਂ ਜਿੱਥੇ ਮਰਜ਼ੀ ਹੋਵੇ। ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਸਾਡੇ ਕਿਸਾਨ ਵੀਰ ਉੱਥੇ ਨੇ, ਉਹਨਾਂ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ, ਉਹਨਾਂ ਦੇ ਸੱਟਾਂ ਲੱਗੀਆਂ, ਉੱਥੇ ਅੱਥਰੂ ਗੈਸ ਦੇ ਗੋਲੇ ਵੱਜਣ ਡਏ ਆ, ਪਲਾਸਟਿਕ ਦੀਆਂ ਗੋਲੀਆਂ ਮਾਰਨ ਡਏ ਆ, ਬੜਾ ਕੁਝ ਕਰਨ ਡਏ, ਕਈਆਂ ਦੀਆਂ ਲੱਤਾਂ ਟੁੱਟ ਗਈਆਂ, ਕਈਆਂ ਦਾ ਕੁਝ ਹੋ ਗਿਆ। ਉਹਦੇ ਸੰਬੰਧ ਵਿੱਚ ਵੀ ਵੱਡਾ ਰੋਸ ਆ ਵੀ ਜੇ ਸਰਕਾਰ ਨੇ ਸਾਡੇ ਕਿਸਾਨ ਵੀਰਾਂ ਨੂੰ ਦਿੱਲੀ ਜਾਣ ਤੋਂ ਇੱਦਾਂ ਡੱਕਿਆ, ਜੇ ਹਨ ਜ਼ਿਆਦਾ ਦੁਖੀ ਕੀਤਾ, ਫਿਰ ਪੂਰਾ ਪੰਜਾਬ ਉੱਠ ਕੇ ਜਾਵਾਂਗੇ। ਫਿਰ ਉੱਥੇ ਜਿਹੜੀ ਆ ਇਹ ਸੋਚੇ ਜਿਹੜਾ ਮੋਦੀ, ਜੇ ਇਹੋ ਕਿਸਾਨ ਅੱਗੇ 13 ਮਹੀਨੇ ਦਿੱਲੀ ਰਹਿ ਕੇ ਤੇਰੀ ਧੌਣ ਚੋਂ ਕਿੱਲਾ ਕੱਢ ਕੇ ਆਏ ਆ, ਉਦੋਂ ਵੀ ਤੂੰ ਕਹਿੰਦਾ ਸੀ ਵੀ ਮੈਂ ਤਿੰਨ ਕਾਨੂੰਨ ਇਹ ਵਾਪਸ ਨਹੀਂ ਕਰਨੇ, ਤੇ ਆਪਾਂ ਨੇ ਉਹ ਉਦੋਂ ਕਰਾਏ ਸੀ ਸਾਰੇ ਸਾਥੀਆਂ ਨੇ ਮਿਲ ਕੇ। ਉਦੋਂ ਸਾਡੇ ਨਾਲ ਕਿਸਾਨ ਵੀ ਨਾਲ ਹੀ, ਮਜ਼ਦੂਰ ਵੀ ਸਾਡੇ ਨਾਲ ਹੀ, ਦੁਕਾਨਦਾਰ ਸਾਡੇ ਨਾਲ ਹੀ, ਜੋ ਬਿਜ਼ਨਸਮੈਨ ਸਾਰਾ ਸਾਡੇ ਨਾਲ ਹੀ। ਹੁਣ ਵੀ ਸਾਡੇ ਨਾਲ ਸਾਰਾ ਬਿਜ਼ਨਸਮੈਨ, ਛੋਟਾ ਵੱਡਾ ਤੇ ਕਿਸਾਨ, ਦੁਕਾਨਦਾਰ। ਅੱਜ ਵੇਖੋ ਅਸੀਂ ਚਾਰ ਪੰਜ ਸ਼ਹਿਰਾਂ ਤੋਂ ਘੁੰਮ ਕੇ ਆਏ ਆ। ਮੈਂ ਗੁਰਦਾਸਪੁਰ ਵੀ ਗਿਆ ਸੀ, ਗੁਰਦਾਸਪੁਰ ਵੀ ਬਿਲਕੁਲ ਬੰਦ ਆ, ਕਾਦੀਆਂ ਬੰਦ ਆ, ਹਰਚੋਵਾਲ ਬੰਦ ਆ, ਤੇ ਟੋਟਲ ਸਾਡੇ ਬੰਦੇ ਅੰਮ੍ਰਿਤਸਰ ਵੀ, ਉਹਨਾਂ ਵੀ ਦੱਸਿਆ ਵੀ ਸਾਰੇ ਜਿਹੜੇ ਆ ਸ਼ਹਿਰ ਅੱਜ ਬੰਦ ਆ। ਇਹ ਫਿਰ ਸੋਚ ਲੈਣਾ ਚਾਹੀਦਾ ਸਰਕਾਰ ਨੂੰ ਵੀ ਜੇ ਕਿਸਾਨਾਂ ਦੀ ਇੱਕ ਕਾਲ ਦੇ ਉੱਤੇ ਪੂਰਾ ਭਾਰਤ ਬੰਦ ਹੋ ਸਕਦਾ, ਤੇ ਜੇ ਇਹ ਕਾਲ ਦੇ ਦੇਣ ਵੀ ਆਓ ਦਿੱਲੀ ਸਾਰੇ ਜਣੇ ਚੱਲੀਏ, ਜਾਣਗੇ ਨਾ? ਅੱਗੇ ਨਹੀਂ ਗਏ, ਅੱਗੇ ਨਹੀਂ ਇਹਨਾਂ ਨੇ ਜ਼ੋਰ ਦੇਖਿਆ। ਇਹ ਕਰਕੇ ਜਿਹੜੀਆਂ ਸਾਡੀਆਂ ਬਹੁਤ ਵਾਜਬ ਮੰਗਾਂ ਵਾ ਵੀ ਜਿਹੜੀ ਸਾਡੀ ਫਸਲ ਆ ਉਹਦੀ MSP ਦੀ ਗਰੰਟੀ ਦਿਓ। ਮੰਗਦੇ ਕੀ ਅਸੀਂ ਵੀ ਜੇ ਸਾਡੀ ਫਸਲ ਜਿਹੜੀ ਆ 1800 ਨੂੰ ਵਿਕਦੀ ਹੈ ਤੇ ਉਹਦੀ ਗਰੰਟੀ ਹੋਵੇ ਵੀ 1800 ਤੋਂ ਥੱਲੇ ਕੋਈ ਨਾ ਲਵੇ, ਭਾਵੇਂ ਉਹ ਪ੍ਰਾਈਵੇਟ ਲੈ ਲੇ, ਭਾਵੇਂ ਸਰਕਾਰੀ ਲੈ ਲੇ। ਸਾਨੂੰ ਇਹ ਨਹੀਂ ਹੈ ਕੋਈ ਮਤਲਬ ਵੀ ਸਾਡੀ ਸਰਕਾਰੀ ਵਿਕਣੀ ਚਾਹੀਦੀ ਹੈ। ਜੇ ਸਾਡੀ ਕਣਕ ਦੀ 2250 ਰੁਪਏ ਰੇਟ ਆ ਤੇ 2250 ਰੁਪਈਆ ਜਿਹੜਾ ਉਹ ਵਿਕਣਾ ਚਾਹੀਦਾ, ਉਹ ਤੋਂ ਜਿਹੜਾ ਘੱਟ ਲੈਂਦਾ ਵਾ ਉਹਦੀ ਸਰਕਾਰ ਭਾਈ ਭਾਈ ਕਰੇ ਜਾਂ ਉੱਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸਾਡੀਆਂ ਮੰਗਾਂ ਸੀ। ਸਾਡੀਆਂ ਮੰਗਾਂ ਨੂੰ, ਵਾਜਬ ਮੰਗਾਂ ਨੂੰ ਸਗੋਂ ਮੰਗਾਂ ਦੇਣ ਦੀ ਬਜਾਏ ਸਾਡੇ ਉੱਤੇ ਜਿਹੜਾ ਉਹ ਤਸ਼ੱਦਦ ਕਰਨ ਡਏ ਆ। ਇਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ। 2-4 ਦਿਨ ਹੋਰ ਦੇਖਾਂਗੇ, 18 ਤਰੀਕ ਨੂੰ ਸਾਡੀ ਮੀਟਿੰਗ ਆ, ਫਿਰ ਦਿੱਲੀ ਵੱਲ ਨੂੰ ਸਾਰੇ ਕੂਚ ਕਰਨਗੇ, ਦਿੱਲੀ ਪਹੁੰਚਣਗੇ। ਫਿਰ ਬੜੀ ਇਹਨੂੰ ਦੁਰਘਟਨਾ ਗੱਲ ਕਹਿ ਸਕਦੇ ਹਾਂ ਸਰਕਾਰ ਵਾਸਤੇ। ਅੱਗੇ ਵੀ ਸਾਡਾ 750 ਕਿਸਾਨ ਉੱਥੇ ਸ਼ਹੀਦ ਹੋ ਗਿਆ ਹੈ।
ਤੇ ਦੁਬਾਰਾ ਫਿਰ ਉਹੀ ਕੰਮ ਫੜ ਲਿਆ ਸਰਕਾਰ ਨੇ ਤੇ ਫਿਰ ਸਾਡਾ ਇੱਕ ਸ਼ਹੀਦ ਹੋਇਆ, ਕਈਆਂ ਦੇ ਸੱਟਾਂ ਲੱਗ ਗਈਆਂ। ਸਾਡੇ ਇੱਥੇ ਮਾਝੇ ਦਾ ਹੀ ਜਿਹੜਾ ਸ਼ਹੀਦ ਹੋਇਆ। ਤੇ ਗਾਂਹ ਤੋਂ ਗਾਂਹ ਸ਼ਹੀਦੀਆਂ ਦੇਣ ਵਾਲਿਆਂ ਦੀ ਕਮੀ ਨਹੀਂ ਆ, ਸ਼ਹੀਦੀਆਂ ਦੇਣ ਵਾਲੇ ਬੜੇ ਤਿਆਰ। ਤੇ ਹੁਣ ਕਿਸਾਨ ਵੀਰ ਇੱਥੇ ਮੋਰਚਿਆਂ ਤੇ ਗਏ ਆ ਨਾ, ਉਹ ਵੀ ਉਦੋਂ ਨਾਲ ਹੀ ਇਹਨਾਂ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਮੋਰਚਾ ਚੁੱਕਿਆ ਗਿਆ ਵਾ। ਤੇ ਉਹ ਮੋਰਚੇ ਤੋਂ ਸਰਕਾਰ ਭੱਜੀ ਆ, ਅਸੀਂ ਨਹੀਂ ਭੱਜੇ। ਉਹ ਜਿਹੜੇ ਤਿੰਨ ਕਾਨੂੰਨ ਉਹ ਤੇ ਵਾਪਸੀ ਆ। ਹੁਣ ਉਹਨਾਂ ਦੇ ਨਾਲ ਜਿਹੜੀਆਂ ਸਾਡੀਆਂ ਰਹਿੰਦੀਆਂ ਸ਼ਰਤਾਂ ਸੀ, ਉਹਨਾਂ ਤੋਂ ਸਰਕਾਰ ਜਿਹੜੀ ਉਹ ਥੋੜ੍ਹੀ ਜਿਹੀ ਪਛਾਂਹ ਗਈ ਆ। ਉਹ ਵੀ ਹੁਣ ਇਹਨਾਂ ਨੂੰ ਮੰਨਣੀਆਂ ਪੈਣੀਆਂ ਕਿ ਜੇ ਤੁਸੀਂ ਤਿੰਨ ਕਾਨੂੰਨ ਵਾਪਸ ਕੀਤੇ ਆ ਤੇ ਇਹ ਵੀ ਸ਼ਰਤਾਂ ਤੁਹਾਨੂੰ ਨਾਲ ਮੰਨਣੀਆਂ ਪੈਣੀਆਂ, ਨਹੀਂ ਤੇ ਦੁਬਾਰਾ ਫਿਰ ਅੰਦੋਲਨ ਉਸੇ ਤਰ੍ਹਾਂ ਦਿੱਲੀ ਦੇ ਵਿੱਚ ਜਿਹੜਾ ਉਹ ਹੋਊਗਾ।
ਲਾਊਡ ਜੋੜਿਆ ਗਿਆ, ਜਿਹੜਾ ਸਾਡੇ ਕਿਸਾਨ ਵੀਰ ਸ਼ੰਭੂ ਮੋਰਚੇ ਤੇ ਜਿਹੜੇ ਧਰਨਾ ਲਾਉਣ ਜਾ ਰਹੇ ਸੀ ਦਿੱਲੀ, ਉਹਨਾਂ ਦੇ ਨਾਲ ਬਹੁਤ ਹੀ ਘਟੀਆ ਜਿਹੜੀ ਆ ਨਿੰਦਣਯੋਗ ਘਟਨਾ ਜਿਹੜੀ ਮੋਦੀ ਸਰਕਾਰ ਵੱਲੋਂ ਕੀਤੀ ਗਈ ਆ, ਬਹੁਤ ਨਿੰਦਣਯੋਗ ਆ, ਕਿਉਂਕਿ ਸਾਡਾ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਪਹਿਲਾ ਕਿਸਾਨ ਉੱਥੇ ਸ਼ਹੀਦ ਹੋ ਗਿਆ। ਬਹੁਤ ਦੁਖਦਾਈ ਖਬਰ ਆ, ਕਿਉਂਕਿ ਸਾਡੇ ਹੀ ਜਿਹੜੇ ਜਵਾਨ ਆ ਉਹ ਬਾਰਡਰਾਂ ਤੇ ਲੜਦੇ ਆ ਤੇ ਜਿਹੜੇ ਕਿਸਾਨ ਆ ਉਹ ਖੇਤੀ ਕਰਦੇ ਆ, ਪਰ ਬਦਕਿਸਮਤੀ ਸਾਡੇ ਕਿਸਾਨ ਵੀ ਅੱਜ ਲੜਨ ਡੇ ਬਾਰਡਰਾਂ ਤੇ, ਸਾਡੇ ਜਿਹੜੇ ਜਵਾਨ ਉਹ ਵੀ ਗੋਲੀਆਂ ਅੱਗੇ ਜਿਹੜੇ ਲੜਨ ਡੇ ਆ। ਤੇ ਅੱਜ ਦਾ ਜਿਹੜਾ ਮੁੱਖ ਜਿਹੜਾ ਮੁੱਦਾ ਵਾ, ਇਹ ਅਸੀਂ ਬਿਲਕੁਲ ਜਿਹੜੇ ਸਾਡੇ ਕਿਸਾਨ ਵੀਰ ਸ਼ੰਭੂ ਬਾਰਡਰ ਤੇ ਜਿਹੜੇ ਧਰਨਾ ਲਾਉਣ ਗਏ ਆ, ਉਹਨਾਂ ਦੇ ਨਾਲ ਅਸੀਂ ਬਿਲਕੁਲ 100% ਸਹਿਮਤ ਹਾਂ। ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇੱਕ ਦੋ ਦਿਨ 'ਚ ਆਪਣੀ ਐਸਕੇਐਮ ਦੀ ਮੀਟਿੰਗ ਹੋਣ ਜਾ ਰਹੀ ਆ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਨੂੰ ਹਮਾਇਤ ਦਿੰਦੇ ਹਾਂ।
ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਨਾਲ ਮੋਦੀ ਨੇ ਵਾਅਦੇ ਕਰਕੇ ਸਾਰੇ ਤੇ ਖੁਦ ਮੁੱਕਰ ਗਿਆ ਤੇ ਉਹਦੇ ਮੁੱਕਰਨ ਦੇ ਵਿੱਚ ਇਹਨੂੰ ਕਈ ਵਾਰੀ ਅਪੀਲ ਕਰ ਚੁੱਕੇ ਆ ਵੀ ਤੂੰ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸਨ ਉਹਨਾਂ ਤੇ ਆ, ਤੇ ਇਹ ਉਹਨਾਂ ਤੇ ਵਾਅਦਿਆਂ ਤੇ ਆ ਨਹੀਂ ਰਿਹਾ। ਹੁਣ ਵੀ ਅਪੀਲ ਕਰਦੇ ਆ ਵੀ ਜੋ ਤੁਸੀਂ ਵਾਅਦੇ ਕੀਤੇ ਆ ਭਾਜਪਾ ਸਰਕਾਰ ਨੇ, ਵੀ ਉਹ ਵਾਅਦਿਆਂ ਦੇ ਮੁਤਾਬਕ ਉਤਰਨਾ ਚਾਹੀਦਾ ਇਹਨਾਂ ਨੂੰ। ਹਾਂਜੀ।